ਇੱਧਰ ਲਿਆਓ, ਇੱਧਰ ਉਧਰ।
ਠੀਕ ਹੈ, ਚੌਂਕੜੀ ਲਾ ਕੇ ਆ ਬੈਠੇ ਆਤਮਾ ਰਾਮ ਆ ਪਿਆ, ਆ ਬੈਠੇ ਉੱਪਰ ਹੀ ਨਜ਼ਰ ਆ ਗਿਆ।
ਹੋ ਗਿਆ, ਹੁਣ ਹੈਗੇ।
ਬੀ ਦਾ ਵੀ ਏਦਾਂ ਹੀ ਨਜ਼ਰ ਆਇਆ। ਆ ਬੈਠੇ ਪਹਿਲਾਂ ਛਿੱਟਾ ਕਰਾ ਲਓ ਆਪਣੇ ਇਹਨਾਂ ਕਰਾ ਲੈਣ ਦੋ ਦੋ ਮਿੰਟ। ਪਤਾ ਕੀ ਹੈ, ਕਰਦਾ ਕਹਿ ਰਿਹਾ ਸੀ, ਤਾਂ ਹੀ ਮੈਂ ਕਹਿ ਰਿਹਾ।
ਅੱਠ ਅੱਠ ਜਗ੍ਹਾ, ਅੱਠ ਜਗ੍ਹਾ।
ਹਲੋ, ਤੁਹਾਨੂੰ ਨਾ ਨਹੀਂ
ਆ ਵਿਚਕਾਰ ਹੈ, ਵਿਚਕਾਰ।
ਫਿਰ ਉਹਨਾਂ ਗੁਰਮਰਿਆਦਾ ਦੀ ਅਰਦਾਸ ਵੀ ਹੋਣੀ। ਅੱਠ ਜਗ੍ਹਾ ਰੱਖ ਬੇਟਾ।
ਤੁਸੀਂ ਅੱਠ ਡੂਨੇ ਰੱਖੋ, ਤੇਲ ਪਾਓ ਜੋ ਇੱਕ ਇੱਕ ਡੂਨਾ ਰੱਖਣਾ ਸਾਰਾ।
ਭਾਵੇਂ ਹੱਥ ਲਵਾ ਦੇ, ਭਾਈ ਦਾ ਵੀ ਹੱਥ ਲਵਾ ਦੇ। ਰਣਜੀਤ ਭਾਜੀ, ਫਿਰ ਫਿਰ ਜੀ ਹੱਥ ਲਾ ਦੇ। ਭਾਜੀ, ਤੇਲ ਪਾਓ, ਤੇਲ, ਤੇਲ।
ਆ ਲਓ ਜੋਤਾਂ ਵਿੱਚੋਂ ਖੋਲ ਲਿਓ ਤਾਂ ਡਿੱਗੇਗੀ। ਇੱਕ ਇੱਥੇ ਲਾਓ ਵਿਚਕਾਰ ਤੇ ਸੈਂਟਰ 'ਚ ਲਾਓ, ਸੈਂਟਰ 'ਚ। ਇੱਧਰ ਲਾਓ ਗੋਬਰ ਉੱਥੇ ਸਰ।
ਸਰਦਾਰ ਗੁਰਪ੍ਰੀਤ ਸਿੰਘ ਜੀ ਬੱਸੀ ਗੋਗੀ ਬਹੁਤ ਹੀ ਸਤਿਕਾਰਯੋਗ ਔਰ ਬੜੇ ਲੋਕਾਂ ਨਾਲ ਖੜਨ ਵਾਲੇ, ਲੋਕਾਂ ਦੀ ਆਵਾਜ਼ ਬਣਨ ਵਾਲੇ ਵਿਧਾਇਕ ਸਨ। ਬੜੇ ਸੇਵਾਦਾਰ ਸਨ ਔਰ ਬੜੇ ਬਿਨਾਂ ਕਿਸੇ ਲਾਗ ਲਪੇਟ ਤੋਂ ਗੱਲ ਕਰਨ ਵਾਲੇ ਸਨ। ਬੜੇ ਸਾਫ਼ ਸਪਸ਼ਟ ਔਰ ਇੱਕ ਮਿੱਤਰ ਸਨ, ਇੱਕ ਇਨਸਾਨ ਸਨ। ਸੋ ਅੱਜ ਉਹਨਾਂ ਦਾ ਪਰਿਵਾਰ ਦੇ ਨਾਲ ਉਹਨਾਂ ਦਾ ਅੰਗੀਠਾ ਸਾਂਭਣ ਵਾਸਤੇ ਆਏ ਹਾਂ ਤੇ ਇਸ ਤੋਂ ਬਾਅਦ ਕੀਰਤਪੁਰ ਸਾਹਿਬ ਉਹਨਾਂ ਦੇ ਫੁੱਲ ਪਾਉਣ ਜਾਣਾ ਸਾਰੇ ਪਰਿਵਾਰ ਨੇ। ਸੋ ਗੁਰੂ ਸਾਹਿਬ ਮਿਹਰ ਕਰਨਗੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਗੇ ਤੇ ਗੁਰੂ ਸਾਹਿਬ ਗੋਗੀ ਜੀ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਗੇ।
ਸਰ, ਤੁਹਾਡੇ ਨਾਲ ਕਾਫੀ ਨੇੜਤਾ ਰਹੀ ਹੈ।
ਸਰ, ਜਿਸ ਦਿਨ ਇਹ ਘਟਨਾ ਹੋਈ ਹੈ,
ਉਹ ਸ- ਮਤਲਬ ਮੈਂ ਤਾਂ ਨਾ ਵੀ ਹਰੇਕ ਨਾਲ ਨੇੜਤਾ ਸੀ ਉਹਨਾਂ ਦੀ, ਮੇਰੇ ਨਾਲ ਬਹੁਤ ਪਿਆਰ ਸੀ। ਔਰ ਦੂਜੇ ਤੀਜੇ ਦਿਨ ਜਦੋਂ ਵੀ ਮੈਂ ਇੱਥੋਂ ਲੰਘਣਾ, ਮੇਰੇ ਮੂਹਰੇ ਖੜੇ ਹੁੰਦੇ ਸੀ, ਮਿਲਣਾ ਤੇ ਫਿਰ ਉਹਨਾਂ ਨੇ ਜਿੱਦ ਕਰਨੀ, ਘਰ ਚੱਲੋ, ਘਰ ਜਾਣਾ, ਹੁਣ ਕੌਣ ਲੈ ਕੇ ਜਾਊ ਘਰ।
ਸਰ, ਜਿਸ ਦਿਨ ਇਹ ਘਟਨਾ ਹੋਈ ਹੈ ਤੇ ਉਸੇ ਦਿਨ ਦੁਪਹਿਰ ਕੁ ਵੇਲੇ ਤੁਸੀਂ ਗੋਗੀ ਜੀ ਤੇ ਸੰਤ ਸੀਚੇਵਾਲ ਜੀ ਬੁੱਢੇ ਦਰਿਆ ਨੂੰ ਲੈ ਕੇ ਗੱਲਬਾਤ ਕਰ ਰਹੇ ਸੀ। ਮੈਂ ਫੋਟੋਆਂ ਸੋਸ਼ਲ ਮੀਡੀਆ ਤੇ ਤੇ ਸ਼ੇਅਰ ਵੀ ਹੋਈਆਂ।
ਹਾਂ, ਨਹੀਂ, ਉਹ ਤੇ ਬ- ਬੜੇ ਪੋਜ਼ਿਟਿਵ ਸੀ। ਉਹ ਕਹਿੰਦੇ ਬੜਾ ਵਧੀਆ ਕਰ ਰਹੇ ਬਾਬਾ ਜੀ ਔਰ ਬਾਬਾ ਜੀ ਦੀ ਪੂਰਾ ਸਾਥ ਦੇਵਾਂਗੇ, ਬਾਬਾ ਜੀ ਨੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ, ਕੋਈ ਕਮੀ ਨਹੀਂ ਆਉਣ ਦੇਣੀ ਔਰ ਬੁੱਢੇ ਨਾਲੇ ਨੂੰ ਅਸੀਂ ਬੁੱਢਾ ਦਰਿਆ ਬਣਾ ਕੇ ਰਾ- ਰਹਾਂਗੇ। ਸੋ ਗੋਗੀ ਜੀ ਤਾਂ ਬੜੇ ਕਮਿਟਡ ਸੀ ਬੁੱਢੇ ਦਰਿਆ ਵਾਸਤੇ। ਬਹੁਤ
ਲੱਗਦਾ ਕਿ ਬੇਬਾਕ ਲੀਡਰ ਸੀ ਆਪਣੀ।
ਬਹੁਤ, ਮੈਂ ਤਾਂ ਨਾ ਵੀ ਹਰੇਕ ਚੰਗੀ ਕੁਆਲਿਟੀ, ਗਰੀਬ ਦਾ ਸਾਥ ਦਿੰਦੇ ਸੀ, ਧਿਰਾਂ ਦੀ ਧਿਰ ਬਣਨ ਦੀ ਕੋਸ਼ਿਸ਼ ਕਰਦੇ ਸੀ, ਸੱਚ ਨੂੰ ਸੱਚ ਕਹਿੰਦੇ ਸੀ, ਕਿਸੇ ਮਤਲਬ ਬਹੁਤ ਸਪਸ਼ਟ ਆਦਮੀ ਸੀ, ਸਾਫ਼ ਦਿਲ ਦਾ ਸੀ ਔਰ ਪਰਮਾਤਮਾ ਨੇ ਵੀ ਉਸ ਤੋਂ ਕਿਸੇ ਗੱਲ ਦੀ ਕੋਈ ਲੁਕੋ ਨਹੀਂ ਰੱਖਿਆ ਸੀ, ਹਰ ਪਾਸੇ ਪੂਰਾ ਸੀ। ਮਤਲਬ ਲੋਕ ਉੱਤੇ ਭਰੋਸਾ ਕਰਦੇ ਸੀ। ਇੱਕ ਮੈਂ ਤਾਂ ਕਹਿੰਦਾ ਕਹਿੰਦਾ ਵੀ ਲੁਧਿਆਣੇ ਨੂੰ, ਪੰਜਾਬ ਨੂੰ ਇਸ ਤਰ੍ਹਾਂ ਲੀਡਰਾਂ ਦੀ ਬਹੁਤ ਲੋੜ ਆ ਤੇ ਉਹਨਾਂ ਦੇ ਜਾਣ ਨਾਲ ਸਾਨੂੰ ਤਾਂ ਪਰਸਨਲੀ ਘਾਟਾ ਪਿਆ ਪਿਆ, ਪੰਜਾਬ ਨੂੰ ਵੀ ਘਾਟਾ
ਸਰ, ਲੋਕ ਉਹਨਾਂ ਤੇ ਭਰੋਸਾ ਕਰਦੇ ਸੀ, ਉਹ ਇਸ ਦੁਨੀਆ ਤੋਂ ਚਲੇ ਗਏ, ਪਰ ਹਜੇ ਤੱਕ ਵੀ ਭਰੋਸਾ ਹੋ ਰਿਹਾ ਕਿ ਹਜੇ ਵੀ ਇੱਦਾਂ ਹੀ ਲੱਗ ਰਿਹਾ ਕਿ ਆਪਣੇ ਵਿੱਚ ਹੀ ਖੜੇ ਨੇ।
ਪਿਆ। ਇਸ ਤਰ੍ਹਾਂ ਦੀਆਂ ਰੂਹਾਂ ਕਿੱਥੇ ਜਾਂਦੀਆਂ ਜੀ, ਇਹ ਤਾਂ ਉਹਨਾਂ ਦੇ ਜਿਹੜੇ ਕੰਮ ਤਾਂ ਬੋਲਦੇ ਰਹਿਣਗੇ। ਅਹ ਸਾਰਾ ਹਲਕਾ ਉਹਨਾਂ ਨੇ ਬੜੇ ਸ਼ੌਂਕ ਨਾਲ ਮੈਨੂੰ ਦਿਖਾਉਣਾ ਵੀ ਸਭ ਤੋਂ ਸੋਹਣਾ ਹਲਕਾ ਬਣਾਤਾ ਜੀ। ਉਹ ਮੈਨੂੰ ਫਿਰੋਜ਼ਪੁਰ ਰੋਡ ਤੇ ਉਸ ਦਿਨ ਛੱਡ ਕੇ ਗਏ ਤੇ ਕਹਿੰਦੇ ਮੈਂ ਦਿੱਲੀ ਜਾ ਜਾ ਕੇ ਇਹ ਪੁਲ ਪੂਰਾ ਕਰਵਾਇਆ, ਆਪ ਜਾ ਕੇ ਮਿੰਨਤਾਂ ਕਰਕੇ ਅਫਸਰਾਂ ਨੇ। ਸੋ ਬਹੁਤ ਕਮਿਟਡ ਸੀ ਉਹ ਹਲਕੇ ਦੀ ਸੇਵਾ ਵਾਸਤੇ ਬਹੁਤ।
ਸਰ, ਕਿਹੜੀ ਜਗ੍ਹਾ ਤੇ ਫੁੱਲ ਪਾਉਣ ਜਾਣਾ ਜੀ? ਕਿੰਨੇ ਵਜੇ ਇੱਥੋਂ ਜਿਹੜਾ ਜਾਣਾ ਵਾ?
ਇੱਥੋਂ ਬਸ ਚੱਲਣਾ ਹੁਣ ਤੇ ਅ, ਬਾਰਾਂ ਵਜੇ ਦਾ ਕੀਰਤਪੁਰ ਸਾਹਿਬ ਫੁੱਲ ਪਾਉਣੇ।
ਠੀਕ।
ਠੀਕ।